ਮੈਂ ਰਣਵੀਰ ਸਿੰਘ, ਸਾਬਕਾ ਪੰਚ ਪਿੰਡ ਸੰਗੋਵਾਲ ਤੋਂ। ਮੇਰੇ ਬੜੀ ਮਨ ਚਾਹਵਾ ਸੀ ਮੈਂ ਪਿੰਡ ਪ੍ਰਤੀ ਬਹੁਤ ਵਧੀਆ ਕੰਮ ਕਰਾਂ। ਪਹਿਲਾਂ ਵੀ ਮੈਂ ਆਪਣਾ ਕੰਮ ਕੀਤਾ ਵਾ ਵਧੀਆ, ਤੇ ਹੁਣ ਵੀ ਮੇਰਾ ਚਾਹਨਾ ਸੀ ਵੀ ਮੈਂ ਸੰਗੋਵਾਲ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂ। ਪਰ ਸਾਡੇ MLA ਸਰਦਾਰ ਜੀਵਨ ਸਿੰਘ ਸੰਗੋਵਾਲ, ਉਹਨਾਂ ਨੇ ਮੈਨੂੰ ਭਰਨ ਤੋਂ ਮਜਬੂਰ ਕਰਤਾ। ਮੇਰੇ ਪਿੰਡ ਦੇ ਵਿੱਚ ਇਹ ਸੰਗੋਵਾਲ ਨੂੰ ਕਹਿਤਾ ਵੀ ਸੰਗੋਵਾਲ ਦੇ ਕਿਸੇ ਨੇ ਵੀ ਸੰਗੋਵਾਲ ਦੇ ਫਾਰਮ ਭਰਨੇ ਨਹੀਂ ਹੈਗੇ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਚੋਣ ਕਮਿਸ਼ਨ ਨੂੰ ਵੀ ਇਸ ਦਾ ਕੋਈ ਤੁਰੰਤ ਹਿੱਲਾ ਕੀਤਾ ਜਾਵੇ। ਮੈਂ ਬੇਨਤੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂ, ਮਤਲਬ ਇਹਨਾਂ ਕੀ ਪਰੇਸ਼ਾਨੀ ਪਈ ਹੈ ਤੁਸੀਂ ਇੱਥੇ ਆਏ?
ਪਰੇਸ਼ਾਨੀ ਇੱਥੇ ਕਹਿ ਰਹੇ ਆ, BDO ਸਾਹਿਬ ਵੀ ਕਹਿ ਰਹੇ ਆ ਵੀ ਅਸੀਂ ਸੰਗੋਵਾਲ ਦੇ ਫਾਰਮ ਲੈਣੇ ਨਹੀਂ ਹੈਗੇ, ਸੰਗੋਵਾਲ ਦੇ ਫਾਰਮ ਅਸੀਂ ਕੋਈ ਨਹੀਂ ਭਰਨਾ, ਸਾਨੂੰ ਉੱਤੋਂ ਆਰਡਰ ਆਇਆ ਵਾ ਬਸ।
ਵੀ ਕਿਹੜੇ ਕਿਹੜੀ ਪਾਰਟੀ ਦੇ ਫਾਰਮ ਭਰੇ ਜਾਣਗੇ ਇੱਥੇ?
ਇੱਥੇ ਹੁਣ ਉਹ ਆਪ ਦੇ ਕੈਂਡੀਡੇਟ ਖੜਨਗੇ, ਉਹੀ ਜਿੱਤਣਗੇ, ਜਦ ਉਹਨਾਂ ਦੇ ਕੋਈ ਅਗੇਂਸਟ ਭਰਨੇ ਨਹੀਂ ਹੈਗੇ ਫਾਰਮ, ਠੀਕ ਨਹੀਂ? ਮੈਂ ਬੇਨਤੀ ਕਰਨਾ ਚਾਹੁੰਦਾ ਚੋਣ ਕਮਿਸ਼ਨ ਨੂੰ ਇੱਕ ਵਾਰੀ ਫੇਰ ਵੀ ਇਹਦਾ ਤੁਰੰਤ ਹਿੱਲਾ ਕੀਤਾ ਜਾਵੇ।
ਤੁਹਾਨੂੰ ਲੱਗਦਾ ਕਿ ਜੇਕਰ ਤੁਸੀਂ ਫਾਰਮ ਭਰਿਆ ਜਾਂਦਾ ਤੁਹਾਡੇ, ਤੁਸੀਂ ਜਿੱਤ ਹਾਸਲ ਕਰਦੇ?
ਮੈਂ ਕਹਿੰਦਾ ਚੋਣ ਕਰਾਉਣ, ਮੈਨੂੰ ਫਾਰਮ ਭਰਾਉਣਾ। ਜੇ ਇੱਕ ਮੈਂ ਮੇਰੇ ਵਿਰੁੱਧ ਜੇ ਆਪ ਦਾ ਕੋਈ ਜਿੱਤ ਗਿਆ ਬੰਦਾ ਤਾਂ ਮੈਂ ਆਪਦੀ ਨਾ ਇਲੈਕਸ਼ਨ ਛੱਡ ਦੂੰਗਾ, ਠੀਕ ਨਹੀਂ? ਜਿਹੜੀ 5 ਸਾਲ ਮੈਂ ਪਹਿਲਾਂ ਵੀ 5 ਸਾਲ ਪੰਚੀ ਕੀਤੀ ਆ, ਠੋਕ ਕੇ ਕੀਤੀ ਆ। ਮੇਰੇ ਵਿਰੁੱਧ ਭਰਨਾ, ਪਤਾ ਲੱਗੇ ਵੀ ਹਾਂ ਵੀ ਵੀਰੂ ਦੇ ਵਿਰੁੱਧ ਕੋਈ ਬੰਦਾ ਹੈਗਾ ਵਾ।
ਤੁਹਾਡੇ ਤੋਂ ਕਿਸੇ ਤਰ੍ਹਾਂ ਦਾ ਡਰ ਹੈ ਉਹਨਾਂ ਨੂੰ ਕਿ ਜਿੱਤ ਸਕਦੇ ਤੁਸੀਂ, ਤਾਂ ਕਰਕੇ ਨਹੀਂ?
ਮੇਰੇ ਪਹਿਲਾਂ ਵੀ ਇਹਨਾਂ ਨੇ ਦੋ ਪਰਚੇ ਝੂਠੇ ਕਰਾਏ ਗਏ ਆ। ਹੁਣ ਵੀ ਕਹਿੰਦੇ ਆ ਜੇ ਤੂੰ ਖੜਿਆ ਮੈਂ ਤੇਰੇ ਤੇ ਝੂਠੇ ਪਰਚੇ ਕਰਾਵਾਂਗੇ। ਕੀ ਪਤਾ ਹੁਣ ਫੇਰ ਨਾ ਮੇਰੇ ਝੂਠੇ ਪਰਚੇ ਕਰਾਈ ਜਾਣ।
ਮੇਰਾ ਨਾਂ ਕਰਨਪਾਲ ਸਿੰਘ ਗਿੱਲ ਆ ਜੀ। ਮੈਂ ਪਿੰਡ ਗਿੱਲ ਤੋਂ ਸਰਪੰਚ ਦਾ ਉਮੀਦਵਾਰ ਹਾਂ ਜੀ। ਮੈਂ ਅੱਜ ਉਰੇ ਚੌਥੀ ਵਾਰ ਆਇਆ ਜੀ। ਤੀਜੀ ਵਾਰ ਮੈਂ ਆਪਣੀ ਐਪਲੀਕੇਸ਼ਨ ਦੇ ਚੁੱਕਿਆ। ਹੁਣ ਅੱਜ ਵੀ ਮੈਨੂੰ NOC ਦਿੱਤੀ ਜਾਵੇ। ਆਹ ਮੇਰੀ ਕੱਲ੍ਹ ਦੀ NOC ਆ ਦੂਜੀ, ਜਿੱਥੇ ਸਾਰੇ ਸਾਈਨ ਹੋ ਗਏ, BDO ਸਾਹਿਬ ਕੋਲ ਗਏ ਨੇ, ਪਰ ਉਹ NOC ਆਪਣੀ ਬਾਹਰ ਨਹੀਂ ਆਈ। 2 ਘੰਟੇ ਮੈਨੂੰ ਵੇਟ ਕਰਾ ਕੇ ਕਹਿੰਦੇ, ਮੈਂ ਜਦੋਂ ਅੰਦਰ ਗਿਆ ਵੀ ਧੱਕੇ ਧੁੱਕੇ ਖਾ ਕੇ ਮੈਂ ਅੰਦਰ ਗਿਆ ਵਾਂ। ਮੈਂ ਕਿਹਾ BDO ਸਾਹਿਬ, ਮੇਰਾ ਪੇਪਰ ਆਇਆ ਸੀਗਾ ਜੀ, ਮੇਰਾ ਬਾਹਰ ਨਹੀਂ ਮਿਲਿਆ। ਕਹਿੰਦਾ ਕਾਕਾ ਕਿਹੜਾ ਪਿੰਡ ਆ? ਮੈਂ ਗਿੱਲ ਪਿੰਡ। ਕਹਿੰਦਾ ਗੈਟ ਆਊਟ, ਸਾਡੀ ਜ਼ਿੰਮੇਵਾਰੀ ਨਹੀਂ ਹੈਗੀ, ਬਾਹਰ ਦੇਖੋ। ਬਾਹਰ ਕਿਸੇ ਕੋਲ ਜਾਈਏ।
ਟੋਟਲ ਲਫ਼ਜ਼ ਵਰਤਿਆ ਗਿਆ?
ਜੀ, ਬਿਲਕੁਲ ਵਰਤਿਆ ਗਿਆ। ਮੈਂ ਸਪੈਸ਼ਲ ਅੱਜ ਸਪੈਸ਼ਲ ਅੱਜ ਮੈਂ DC ਸਾਹਿਬ ਨੂੰ ਵੀ ਆ ਕੰਪਲੇਂਟ ਕਰਨੀ ਆ ਸਪੈਸ਼ਲੀ ਸੀ ਵੀ ਮੈਨੂੰ ਇੰਨਾ ਜ਼ਿਆਦਾ ਖਤਰਾ ਹੈ ਵੀ ਇੱਕ NOC ਲਈ ਪਿੱਛੇ ਇੰਨਾ ਕੁਝ ਹੋ ਰਿਹਾ ਤਾਂ ਮੇਰੇ ਨੋਮੀਨੇਸ਼ਨ ਪੇਪਰਾਂ ਲਈ ਕੀ ਕੀ ਹੋਊਗਾ ਜੀ।
ਬਹੁਤ ਰੂਡ ਬੋਲਦਾ ਜੀ।
ਤੇ ਮੈਂ DC ਸਾਹਿਬ ਨੂੰ ਤੇ ਆਪਣੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਸਾਡੇ ਕੈਂਡੀਡੇਟ ਵੀਰ ਨੇ ਹੋਰਾਂ ਪਿੰਡਾਂ ਦੇ ਹਨਾ, ਵੀ ਉਹਨਾਂ ਨਾਲ ਇੰਨਾ ਧੱਕਾ ਨਾ ਕੀਤਾ ਜਾਵੇ। ਆਖਰ ਨੂੰ ਲੋਕਤੰਤਰ 'ਚ ਤਾਂ ਆਜ਼ਾਦੀ ਸਭ ਨੂੰ ਆ ਨਾ ਜੀ। ਹਾਂ, ਤੁਹਾਨੂੰ ਕੋਈ ਆਬਜੈਕਸ਼ਨ ਆ, ਕੋਈ ਹੈਗਾ, ਸਾਨੂੰ ਕਾਰਨ ਦੱਸੋ ਵੀ ਇਸ ਕਾਰਨ ਕਰਕੇ ਅਸੀਂ ਤੁਹਾਨੂੰ ਕੋਈ ਪ੍ਰੋਵਾਈਡ ਨਹੀਂ ਐਪਲੀਕੇਸ਼ਨ ਦੇ ਰਹੇ। ਪਰ ਨਹੀਂ, ਅੱਜ ਵੀ ਹੁਣ ਦੇਖੋ ਇੰਨੀ ਭੀੜ ਹੈ, BDO ਸਾਹਿਬ ਨੇ ਸਭ ਸੱਦ ਕੇ ਅੰਦਰ ਬਿਠਾ ਲਏ।
ਐਮਐਲਏ ਨਾਲ ਕਰ ਲੈ ਗੱਲ।
ਤੇ ਲੱਗਦਾ ਵੀ ਨਹੀਂ ਇਹ ਕੰਮ ਹੋ ਸਕਦਾ ਕਿ ਨਹੀਂ ਹੋਊਗਾ ਤੇ ਸਮਾਂ ਬਹੁਤ ਘੱਟ ਹੈ।
ਪਹਿਲੀ ਵਾਰੀ ਖੜੇ, ਤੁਹਾਨੂੰ
ਮੈਂ ਪਹਿਲੀ ਵਾਰ ਕੈਂਡੀਡੇਟ ਹਾਂ ਜੀ, ਮੈਂ ਫਿਰ ਵੀ ਅਪਲਾਈ ਕਰ ਰਿਹਾ, ਪਰ ਤਾਂ ਵੀ ਮੈਨੂੰ ਇੰਨਾ ਧੱਕਾ ਜੇ ਸਹਿਣਾ ਪੈ ਰਿਹਾ ਵਾ ਜੀ। ਹੁਣ ਮੈਨੂੰ ਇੱਕ ਗੱਲ ਦੱਸੋ, ਮਾਨ ਸਾਹਿਬ ਕਹਿੰਦੇ ਮੈਂ ਸਾਰੇ ਮੁੰਡੇ ਉਰੇ ਰੱਖਣੇ ਆ, ਅਸੀਂ ਇੱਦਾਂ ਰਹਾਂਗੇ ਜੀ? ਆਪਣੀ ਜੁੱਤੀ ਘਸਾ ਘਸਾ ਰਹਾਂਗੇ? ਬੜੀ ਮਾੜੀ ਗੱਲ ਆ। ਮਾਨ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੇਰੇ ਵਰਗੇ ਜਿਹੜੇ ਨੌਜਵਾਨ ਮੂਹਰੇ ਹੁੰਦੇ ਆ, ਉਹਨਾਂ ਦਾ ਤੁਹਾਨੂੰ ਸਾਥ ਦੇਣਾ ਚਾਹੀਦਾ।
ਉਹ ਤਾਂ ਕਹਿੰਦੇ ਬਦਲਾਅ ਆਏਗਾ, ਬਦਲਾਅ ਆ ਗਿਆ ਜੀ ਹੁਣ।
ਧੰਨਵਾਦ। ਆਹ ਬਦਲਾਅ ਜੀ, ਆਹ
ਇਹ ਸਭ ਤੋਂ ਵੱਡਾ ਬਦਲਾਅ।
ਇਹ ਬਦਲਾਅ ਹੀ ਹੈ ਜੀ, ਸਵੇਰ ਦੇ ਲੱਗੇ ਹੋਏ ਆ, ਇਹ ਬਦਲਾਅ ਹੀ ਚੱਲ ਰਿਹਾ।
ਬਦਲਾਅ ਜੀ।
ਮੈਂ ਹਜ਼ੂਰੀ ਬਾਗ ਤੋਂ ਮੌਜੂਦਾ ਸਰਪੰਚ ਰਿਹਾ ਵਾਂ। ਇਸ ਵਾਰ ਸੀਟ ਸਾਡੀ ਲੇਡੀ ਜਨਰਲ ਹੋ ਗਈ ਔਰ ਮੈਂ ਆਪਣੀ ਮਿਸਿਸ ਨੂੰ ਖੜਾ ਕੀਤਾ ਸੀ, ਉਹ ਖੜੇ ਨੇ।
ਹੈਲੋ।
ਸੋ ਮੈਂ ਕੱਲ੍ਹ ਸਵੇਰੇ ਆਇਆ ਇੱਥੇ NOC ਲੈਣ ਵਾਸਤੇ ਤੇ ਸਾਰੇ ਜੇਈ ਨੇ, ਸੁਪਰਡੈਂਟ ਨੇ, ਸਾਰੇ ਅਫਸਰਾਂ ਨੇ ਸਾਈਨ ਕਰਤੇ। ਜਦੋਂ BDPO ਸਾਹਿਬ ਕੋਲ ਗਏ ਤਾਂ BDPO ਸਾਹਿਬ ਨੂੰ ਪਿੱਛੋਂ ਇੰਸਟਰਕਸ਼ਨਾਂ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਇਹਨਾਂ ਇਹਨਾਂ ਪਿੰਡਾਂ ਦੇ ਵਿੱਚੋਂ ਆਪਣੇ ਸਰਪੰਚਾਂ ਨੂੰ ਕਿਸੇ ਨੂੰ ਯੂਸੀ ਨਹੀਂ ਦੇਣੀ। ਉਹਨਾਂ ਨੇ ਮੇਰੇ ਸਰਪੰਚ ਦਾ ਔਰ ਰਿਕਵਰੀ ਕੈਂਡੀਡੇਟ ਦੇ ਕਾਗਜ਼ ਕੱਢ ਕੇ 9 ਮੈਂਬਰਾਂ ਦੇ ਕਾਗਜ਼ ਮੈਨੂੰ ਵਾਪਸ ਦੇ ਦਿੱਤੇ, ਉਹਨਾਂ ਦੀ NOC okay ਕਰਕੇ।
ਕਿੰਨੇ ਸਮੇਂ ਤੋਂ ਸਰਪੰਚ ਰਹੇ ਹੋ ਪਹਿਲਾਂ?
ਮੈਂ 5 ਸਾਲ ਤੋਂ, ਪਿਛਲੇ 5 ਸਾਲ ਰਿਹਾ ਜੀ। ਉਸ ਤੋਂ ਪਹਿਲਾਂ ਮੈਂ ਪੰਚ ਸੀਗਾ। ਤੇ ਮੈਂ ਜਦੋਂ ਦੋ ਮੇਰੇ ਕਾਗਜ਼ ਨਹੀਂ ਮੈਨੂੰ ਮਿਲੇ, ਮੈਂ BDO ਸਾਹਿਬ ਕੋਲ ਚਲਾ ਗਿਆ। ਮੈਂ ਕਿਹਾ ਜੀ ਦੋ ਕਾਗਜ਼ ਮੇਰੇ ਰਹਿ ਗਏ ਇੱਥੇ। ਮੈਨੂੰ ਕਹਿੰਦੇ ਤੁਹਾਨੂੰ ਕਾਗਜ਼ ਦਿੱਤੇ ਕਿਹਨੇ ਆ? ਮੈਨੂੰ ਕਹਿੰਦੇ ਦਿਖਾਓ। ਮੈਂ ਕਾਗਜ਼ ਫੜਾਏ, ਉਹਨਾਂ ਨੇ ਮੇਰੇ ਮੈਂਬਰਾਂ ਦੇ ਕਾਗਜ਼ ਵੀ ਫੜ ਕੇ ਰੱਖ ਲਏ। ਕਹਿੰਦੇ ਜਾਓ ਬਾਹਰ, ਤੁਹਾਨੂੰ ਕੋਈ ਅਸੀਂ ਯੂਸੀ ਨਹੀਂ ਦੇਣੀ, ਕਾਂਗਰਸੀ ਸਰਪੰਚ ਆ, ਬਾਹਰ ਨਿਕਲ ਜਾਓ ਇੱਥੋਂ। ਇੱਦਾਂ ਬੰਦੇ ਰੂਡਲੀ ਮੈਨੂੰ ਬੋਲਿਆ ਜੀ ਉਹ। ਇਹਨਾਂ ਨੇ ਤਹੱਈਆ ਕੀਤਾ ਹੋਇਆ ਵੀ ਇਸ ਵਾਰ ਲੋਕਤੰਤਰ ਦੀ ਹੱਤਿਆ ਅਸੀਂ ਕਰਨੀ ਕਰਨੀ ਆ। ਦੇਸ਼ ਆਜ਼ਾਦ ਦੇਸ਼ ਦੇ ਵਿੱਚ ਸਾਨੂੰ ਗੁਲਾਮ ਬਣਾਉਣ ਵਾਲਾ ਕੰਮ ਕੀਤਾ ਇਹਨਾਂ ਨੇ।
ਜਿਸ ਟਾਈਮ ਤੁਹਾਨੂੰ ਰੂਟ ਬੋਲਿਆ, ਤੁਸੀਂ ਉੱਥੇ ਅੰਦਰ ਆਵਾਜ਼ ਚੱਕੀ ਨਹੀਂ ਆਪਣੀ?
ਅੰਦਰ ਇਹ ਤੇ ਕੌਣ ਧੱਕੇ ਮਾਰ ਕੇ ਬਾਹਰ, ਸਟਾਫ ਕਹਿੰਦਾ ਬੇਰੂਟ ਬੋਲ, ਤੁਸੀਂ ਦੇਖੋ ਸਹੀ ਅੰਦਰ ਜਾ ਕੇ, ਅੰਦਰ ਵੜਨ ਨਹੀਂ ਦਿੰਦੇ ਕੋਈ। ਉਹਨਾਂ ਨੇ ਬੈਂਚ ਲਾਏ ਹੋਇਆ। ਸੋ ਮੇਰੀ ਬੇਨਤੀ ਆ ਵੀ ਇਹਨਾਂ ਨੂੰ।
ਵੀਡੀਓ ਅਫਸਰ ਕੋਲ ਜਾਈਏ, ਆਓ ਜੀ ਦਿਖਾਓ। ਕਿਹਨੂੰ ਐਨਓਸੀ ਦੀ ਬੜੀ ਦਿੱਕਤ ਆ ਰਹੀ।
ਐਵੇਂ ਜਿਹਨੂੰ ਕਿਸੇ ਨੂੰ ਮਾੜਾ ਜਿਹਾ 2 ਮਿੰਟ ਖੜ੍ਹਨਾ ਪੈ ਜਾਂਦਾ, ਉਹ ਇੱਦਾਂ ਹੀ ਬੋਲਣ ਲੱਗ ਪੈਂਦਾ। ਕੋਈ ਇੱਦਾਂ ਦੀ ਗੱਲ ਨਹੀਂ ਹੈ। ਕੱਲ੍ਹ ਦੇ ਅਸੀਂ ਲਗਾਤਾਰ ਅੱਗੇ 10 ਵਜੇ ਸਾਰਾ ਸਟਾਫ ਗਿਆ ਦਫ਼ਤਰ ਤੋਂ। NOC ਕੱਲ੍ਹ ਦੀਆਂ 500 ਤੋਂ ਉੱਪਰ ਅਸੀਂ ਜਾਰੀ ਕਰ ਚੁੱਕੇ ਸੀ, ਜਿਹੜੀਆਂ ਅੱਜ ਆਈਆਂ। ਟਾਈਮ ਤਾਂ ਲੱਗਣਾ ਹੀ ਹੈ, 5-7 ਬੰਦਿਆਂ ਦੇ ਸਾਈਨ ਹੁੰਦੇ ਆ, ਉਹਨੂੰ ਸਾਈਨ ਹੋਣ ਨੂੰ ਟਾਈਮ ਲੱਗਦਾ ਅਤੇ ਲੋਕ ਆਉਂਦੇ ਇੱਕਦਮ ਧੱਕਾ ਮੁੱਕੀ ਕਰਦੇ ਆ।
ਤੇ ਸਰ, ਲੱਗਦਾ ਵੀ ਐਨਓਸੀ ਪੂਰੇ ਕੰਪਲੀਟ ਹੋ ਜੂਗੀ ਸਰ?
ਬਿਲਕੁਲ ਕੰਪਲੀਟ ਕਰਾਂਗੇ, 100% ਕਰਾਂਗੇ।
ਸਰ, ਗਿੱਲ ਪਿੰਡ ਦਾ ਇੱਕ ਬੰਦਾ ਬਾਹਰ ਖੜਾ ਹੋਇਆ, ਉਹ ਕਹਿ ਰਿਹਾ ਵੀ ਕਹਿੰਦਾ ਕੱਲ੍ਹ ਮੈਂ ਆ ਕੇ ਗਿਆ ਮਿਲਣ ਵਾਸਤੇ, ਤੁਹਾਨੂੰ ਮਿਲਣ ਵਾਸਤੇ ਗਿਆ ਤੇ ਤੁਸੀਂ ਉਹਨੂੰ ਕਹਿੰਦਾ ਵੀ ਗੈਟ ਆਊਟ ਹੋ ਜਾਓ, ਵੀ 3 ਦਿਨ ਹੋਏ ਕਹਿੰਦਾ ਸਾਨੂੰ ਫਾਰਮ।
ਮੈਂ ਕਦੀ ਵੀ ਨਹੀਂ ਕਿਹਾ ਕਿਸੇ ਨੂੰ, ਕਦੀ ਵੀ ਨਹੀਂ ਕਿਸੇ ਨੂੰ ਕਿਹਾ। ਬਾਕੀ 3 ਦਿਨ ਹੋ ਗਏ ਢੇਰ ਲੱਗਿਆ ਪਿਆ ਫਾਰਮਾਂ ਦਾ, ਉਸ ਕੱਲਾ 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 ਫਾਰਮ ਚੈੱਕ ਕਰਨਾ, ਉਹਨੂੰ ਟਾਈਮ ਤਾਂ ਲੱਗਦਾ ਹੀ ਹੈ।
ਲੱਗਦਾ ਵੀ ਟਾਈਮ ਲੱਗ ਰਿਹਾ, ਕੰਮ ਹੋ ਰਿਹਾ?
ਜੇ ਹਰੇਕ ਬੰਦਾ ਆਉਂਦਾ, ਉਹ ਤਾਂ ਕਹਿੰਦਾ ਮੈਨੂੰ ਹੁਣੇ ਕਰਕੇ ਦੇ ਦਿਓ।
ਹਾਂਜੀ,
ਉਹ ਹੁਣੇ ਕਿੱਦਾਂ ਕਰਦੀ? ਅਸੀਂ ਪੜਤਾਲ ਵੀ ਕਰਨੀ ਨਾ ਕਾਗਜ਼ਾਂ ਦੀ।
ਸਰ, ਕਿੰਨੇ ਪਿੰਡ ਦਿੱਤੇ ਗਏ ਤੁਹਾਨੂੰ ਔਰ ਕਿੰਨੇ ਪਿੰਡ ਤੁਹਾਡੇ ਕੋਲ ਆਏ?
ਮੈਂ ਆਪਣੇ ਕੋਲ 109 ਪਿੰਡ ਹੈ, 900 109 ਪੰਚਾਇਤਾਂ।
109 ਪਿੰਡ ਸਿਰਫ ਇੱਥੇ ਇਸ ਯੂਪੀਏ 'ਚ।
109 ਪੰਚਾਇਤਾਂ ਦੇ ਵਿੱਚ ਕਿੰਨੇ ਕਿੰਨੇ ਫਾਰਮ ਇੱਕ ਇੱਕ ਪਿੰਡ ਦੇ ਆ ਰਹੇ, ਤੁਸੀਂ ਇਹ ਦੇਖੋ ਨਾ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ, ਜਿਹੜਾ ਉਹ ਬੰਦੇ ਫਾਰਮ ਭਰਨ ਵਾਲੇ ਵੀ ਕਿਸ ਤਰ੍ਹਾਂ ਦੇ ਉਹਨੂੰ?
ਉਹਨਾਂ ਨੂੰ ਬਾਹਰ ਆਰਾਮ ਨਾਲ ਵੇਟ ਕਰਨ, ਡਰੰਮਾ ਰੱਖਣ ਜਰਾ ਬਾਹਰ ਬੈਠਣ। ਅਸੀਂ ਟੈਂਟ ਲਾਇਆ, ਕੁਰਸੀਆਂ ਲਾਈਆਂ, ਉਹ ਬੈਠਣ, ਵੇਟ ਕਰਨ। ਅਸੀਂ ਤਾਂ ਆਵਾਜ਼ਾਂ ਮਾਰ ਮਾਰ ਕੇ NOC ਦਿੰਦੇ ਸਾਡੇ ਕੋਲ।
ਤੇ ਲੱਗਦਾ ਸਰ ਵੀ ਸਰਕਾਰ ਵੱਲੋਂ ਬੰਦੇ ਵੀ ਇਸ ਵਾਰ ਅਰੇਂਜਮੈਂਟ ਘੱਟ ਕੀਤਾ ਗਿਆ? ਪਹਿਲਾਂ ਜਦੋਂ ਪਿਛਲੇ 5 ਸਾਲਾਂ 'ਚ ਅੱਛੇ ਪ੍ਰਬੰਧ ਸੀ, ਅਲੱਗ-ਅਲੱਗ ਜਗ੍ਹਾ ਤੇ ਬੂਥ ਬਣਾਏ ਸੀ।
ਨਹੀਂ, ਉਹ ਹੁਣ ਵੀ ਅਲੱਗ-ਅਲੱਗ ਜਗ੍ਹਾ ਤੇ ਹੀ ਹੈ। ਜਿਹੜੇ ਫਾਰਮ ਨੋਮੀਨੇਸ਼ਨ ਦੇ ਹੁੰਦੇ, ਉਹ ਪਹਿਲਾਂ ਵੀ ਅਲੱਗ-ਅਲੱਗ ਜਗ੍ਹਾ ਤੇ ਹੀ ਸੀ, ਹੁਣ ਵੀ ਇੱਦਾਂ ਹੀ ਹੈ। ਪਰ ਜਿਹੜੀ NOC ਹੁੰਦੀ, ਉਹ BDO ਦਫ਼ਤਰ ਤੋਂ ਹੀ ਜਾਰੀ ਹੁੰਦਾ ਅਤੇ ਲੋਕ ਇੱਕਦਮ ਆਉਂਦੇ ਆ ਤਾਂ ਫਿਰ ਰਸ਼ ਤਾਂ ਪੈਂਦਾ ਹੀ ਹੈ। ਪਹਿਲਾਂ ਕੋਈ ਚੁੱਲ੍ਹਾ ਟੈਕਸ ਕਟਾਉਂਦਾ ਨਹੀਂ, ਇਲੈਕਸ਼ਨ ਵੇਲੇ ਸਾਰਿਆਂ ਨੂੰ ਯਾਦ ਆਉਂਦੀ ਕਟਾਉਣ ਦੀ। ਫਿਰ ਹੁਣ ਹਰ ਪਿੰਡ ਤੋਂ 50-50 ਬੰਦੇ ਆਉਂਦੇ ਤਾਂ 109 ਨੂੰ ਮਲਟੀਪਲਾਈ ਕਰ ਲਓ, ਕਿੰਨਾ ਬਣ ਗਿਆ।
ਅੱਛਾ ਸਰ, ਆਉਣ ਵਾਲੇ ਟਾਈਮ 'ਤੇ ਪੂਰੀ ਕੰਪਲੀਟ ਹੋ ਜੂਗੀ ਇਹਨਾਂ ਦੀ?
ਬਿਲਕੁਲ, 101% ਕੰਪਲੀਟ।
ਜਿਸ ਤਰ੍ਹਾਂ ਆ ਰਹੇ ਨੇ, ਕੋਈ ਉਹਨਾਂ ਨੂੰ ਤੁਸੀਂ ਨੰਬਰ ਵਾਈਜ਼ ਕਹਿੰਦਾ ਬੁਲਾ ਸਕਦੇ ਹੋ ਜਾਂ ਕਿੱਦਾਂ?
ਨੰਬਰ ਵਾਈਜ਼ ਹੋਣੇ ਨਹੀਂ ਦਿੰਦੇ, ਇਹੀ ਤਾਂ ਕਹਿੰਦੇ ਆ ਤੁਸੀਂ ਵੇਟ ਕਰੋ, ਨੰਬਰ ਵਾਈਜ਼ ਅਸੀਂ ਬੁਲਾਉਂਦੇ ਆ। ਉਹ ਧੱਕਾ ਮੁੱਕੀ ਕਰਦੇ ਆ, ਬੰਦੇ ਤਾਂ ਸਾਰੇ ਦੁਖੀ ਹੋਏ ਪਏ ਆ, ਫਿਰ ਵੀ ਅਸੀਂ ਕੰਮ ਲੱਗੇ ਪਏ।
ਤੁਸੀਂ ਇੱਥੋਂ ਦੀ ਪੁਲਿਸ ਦੀ
ਪੁਲਿਸ ਵਾਲਿਆਂ ਨੂੰ ਲਿਖ ਕੇ ਭੇਜਿਆ, ਹੁਣ ਵੀ ਮੈਂ ਪੁਲਿਸ ਵਾਲਿਆਂ ਨਾਲ ਗੱਲ ਕਰ ਰਿਹਾ ਸੀ, ਭੇਜ ਰਹੇ ਟੀਮ।
ਜੇ ਲੱਗਦਾ ਵੀ ਇੱਥੇ ਹੁੱਲੜਬਾਜੀ ਵੀ ਹੋ ਸਕਦੀ ਹੈ?
ਹਾਂ, ਬਿਲਕੁਲ ਹੋ ਸਕਦੀ ਹੈ। ਅਸੀਂ ਤਾਂ ਕਹਿ ਰਹੇ ਹਾਂ ਪੁਲਿਸ ਨੂੰ, ਮੈਂ ਕਰਦਾ ਹੁਣ ਸਾਹਿਬ ਨਾਲ ਗੱਲ
ਜਿੰਨੇ ਵੀ ਬੰਦੇ ਤੁਹਾਡੇ ਕੋਲ ਆਉਣਗੇ, ਕੋਈ ਸ਼ਾਮ ਦੇ ਜੋ ਟਾਈਮ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਇੱਥੇ ਬੰਦੇ ਹੋਣਗੇ, ਮੌਜੂਦ ਹੋਣਗੇ, ਤੁਸੀਂ ਉਹਨਾਂ ਦੇ ਫਾਰਮ
ਕੱਲ੍ਹ ਅਸੀਂ ਸਾਰਾ ਕੰਪਲੀਟ ਕਰਕੇ ਗਏ ਆ। ਜਿਹੜਾ ਕੱਲ੍ਹ ਦਾ ਸ਼ਾਮ ਵੇਲੇ ਆਏ ਆ ਫਾਰਮ, ਉਹ ਅਸੀਂ ਸਵੇਰੇ ਆ ਕੇ ਸ਼ੁਰੂ ਕੀਤੇ ਆ। ਦੇਖੋ ਢੇਰ ਲੱਗਿਆ ਪਿਆ ਫਾਰਮ, ਇਹੀ ਪੜਤਾਲ ਚੱਲਦੀ ਪਈ ਹੈ।
ਬਾਹਰ ਇੱਕ ਦਿੰਦੇ, ਉਹਦੇ ਦੋ ਦਿਨ ਹੋ ਗਏ, ਕਹਿੰਦਾ ਮੈਂ ਦੋ ਵਾਰੀ ਕੈਂਸਲ
ਉਹ ਐਵੇਂ ਹੀ ਬੰਦਾ ਕਹਿ ਦਿੰਦਾ ਦੋ ਵਾਰੀ। ਅਸੀਂ ਕੈਂਸਲ ਨਹੀਂ ਕਰਦੇ ਕਿਸੇ ਦਾ ਵੀ, ਸਾਡਾ ਤਾਂ ਮਤਲਬ ਹੀ ਨਹੀਂ ਕੈਂਸਲ ਕਰਨ ਦਾ।
Okay sir, thank
ਅਸੀਂ ਤਾਂ ਜਾਰੀ ਹੀ ਕਰਨਾ, ਕੈਂਸਲ ਤਾਂ ਉੱਧਰ ਕਰਨੇ ਯਾਰ ਉਹਨੇ ਯਾਰ।
ਠੀਕ।